ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਵੇਖ ਰਹੇ ਹੋ RED LEAF MEDIA। ਅੱਜ ਦੀ ਵੀਡੀਓ 'ਚ ਅਸੀਂ ਗੱਲ ਕਰਾਂਗੇ ਇੱਕ ਐਸੇ ਖੁਫੀਆ ਗੇੜਬੰਦੀ ਦੇ ਸੱਚ ਦੀ ਜੋ ਹੁਣ ਸਾਹਮਣੇ ਆਈ ਹੈ। ਇਹ ਮਾਮਲਾ ਨਾ ਸਿਰਫ ਪੰਜਾਬੀ, ਭਾਰਤੀ ਤੇ ਗੁਜਰਾਤੀਆਂ ਨੂੰ ਹੈਰਾਨ ਕਰ ਰਿਹਾ ਹੈ, ਸਗੋਂ ਇਮੀਗ੍ਰੇਸ਼ਨ ਸਿਸਟਮ ਉੱਤੇ ਵੀ ਵੱਡੇ ਸਵਾਲ ਖੜ੍ਹੇ ਕਰਦਾ ਹੈ। ਪਿਛਲੇ ਕੁਝ ਸਾਲਾਂ ਤੋਂ ਵਿਦੇਸ਼ ਜਾਣ ਦਾ ਰੁਝਾਨ ਪੰਜਾਬੀਆਂ 'ਚ ਲਗਾਤਾਰ ਵੱਧ ਰਿਹਾ ਹੈ। ਖਾਸ ਕਰਕੇ ਅਮਰੀਕਾ ਅਤੇ ਕੈਨੇਡਾ ਵਰਗੇ ਦੇਸ਼ ਇਸ ਰੁਝਾਨ ਦੇ ਮੁੱਖ ਟੀਚੇ ਬਣੇ ਹੋਏ ਹਨ। ਪਰ ਜਦੋਂ ਕਾਨੂੰਨੀ ਰਸਤੇ ਰਾਹੀਂ ਵੀਜ਼ਾ ਨਹੀਂ ਮਿਲਦਾ, ਤਾਂ ਕੁਝ ਲੋਕ ਦੂਜੇ ਰਸਤੇ ਅਪਣਾਉਣ ਲੱਗ ਪੈਂਦੇ ਹਨ। ਇਨ੍ਹਾਂ ਵਿੱਚੋਂ ਕਈ ਲੋਕ ਅਜਿਹੇ ਨਾਜਾਇਜ਼ ਹਥਕੰਡਿਆਂ ਰਾਹੀਂ ਵਿਸ਼ਵਾਸਘਾਤੀ ਗਤੀਵਿਧੀਆਂ ਦਾ ਹਿੱਸਾ ਬਣ ਜਾਂਦੇ ਹਨ। ਹੁਣ ਇੱਕ ਵੱਡਾ ਪਰਦਾਫਾਸ਼ ਹੋਇਆ ਹੈ ਮੁੰਬਈ ਕ੍ਰਾਈਮ ਬ੍ਰਾਂਚ ਵੱਲੋਂ। ਉਹਨਾਂ ਦੀ ਜਾਂਚ ਦੌਰਾਨ ਇਹ ਪਤਾ ਲੱਗਿਆ ਕਿ ਪੰਜਾਬ ਅਤੇ ਗੁਜਰਾਤ ਦੇ ਕਈ ਏਜੰਟ ਮਿਲ ਕੇ ਇੱਕ ਵੱਡਾ ਜਾਲ ਚਲਾ ਰਹੇ ਸਨ। ਇਸ ਗਰੋਹ ਨੇ ਅਜਿਹਾ ਜਾਲ ਤਿਆਰ ਕੀਤਾ ਸੀ ਜਿਸ ਰਾਹੀਂ ਉਹ ਲੋਕਾਂ ਨੂੰ ਨਕਲੀ ਪਾਸਪੋਰਟਾਂ ਦੀ ਮਦਦ ਨਾਲ ਕੈਨੇਡਾ ਅਤੇ ਅਮਰੀਕਾ ਪਹੁੰਚਾ ਰਹੇ ਸਨ। ਕ੍ਰਾਈਮ ਬ੍ਰਾਂਚ ਦੇ ਅਨੁਸਾਰ ਅਜਿਹੇ 80 ਤੋਂ ਵੱਧ ਪੰਜਾਬੀ ਅਤੇ ਗੁਜਰਾਤੀ ਵਿਦੇਸ਼ ਪਹੁੰਚ ਚੁੱਕੇ ਹਨ। ਇਹ ਕਾਰੋਬਾਰ ਇੰਨਾ ਸੁਚੱਜਾ ਸੀ ਕਿ ਕੈਨੇਡਾ 'ਚ ਬੈਠੇ ਗਰੋਹ ਦੇ ਮੈਂਬਰ ਭਾਰਤੀ ਪਾਸਪੋਰਟਾਂ ਨੂੰ ਖਰੀਦਦੇ ਸਨ। ਉਹਨਾਂ ਪਾਸਪੋਰਟਾਂ ਨੂੰ ਕੋਰੀਅਰ ਰਾਹੀਂ ਭਾਰਤ ਭੇਜਿਆ ਜਾਂਦਾ ਸੀ। ਇੱਥੇ ਮੌਜੂਦ ਏਜੰਟ ਪਾਸਪੋਰਟ 'ਚ ਸੋਧ ਕਰਕੇ ਨਵੇਂ ਨਕਲੀ ਪਾਸਪੋਰਟ ਤਿਆਰ ਕਰਦੇ ਸਨ, ਜੋ ਕਿ ਕਿਸੇ ਹੋਰ ਵਿਅਕਤੀ ਦੇ ਨਾਂ 'ਤੇ ਬਣੇ ਹੁੰਦੇ ਸਨ। ਜਿਸ ਵਿਅਕਤੀ ਨੂੰ ਵਿਦੇਸ਼ ਭੇਜਣਾ ਹੁੰਦਾ, ਉਸ ਨੂੰ ਦੋ ਪਾਸਪੋਰਟ ਦਿੱਤੇ ਜਾਂਦੇ, ਇੱਕ ਨਕਲੀ ਤੇ ਦੂਜਾ ਅਸਲੀ ਪਰ ਖਰੀਦਿਆ ਹੋਇਆ। ਇਸ ਤੋਂ ਇਲਾਵਾ ਉਹਨਾਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਸੀ ਕਿ ਕਿਹੜਾ ਪਾਸਪੋਰਟ ਕਿਸ ਸਮੇਂ ਵਰਤਣਾ ਹੈ। ਇਹ ਸਾਰਾ ਸੰਚਾਰ ਬਲੂਟੂਥ ਜੰਤਰ ਰਾਹੀਂ ਕੀਤਾ ਜਾਂਦਾ ਸੀ ਤਾਂ ਜੋ ਕੋਈ ਵੀ ਅਧਿਕਾਰੀ ਉਹਨਾਂ ਨੂੰ ਪਕੜ ਨਾ ਸਕੇ। ਇਨ੍ਹਾਂ ਵਿਅਕਤੀਆਂ ਨੂੰ ਮੁੰਬਈ ਏਅਰਪੋਰਟ ਤੋਂ ਰਵਾਨਾ ਕੀਤਾ ਜਾਂਦਾ ਸੀ ਤੇ ਕੈਨੇਡਾ ਜਾਂ ਅਮਰੀਕਾ ਦੇ ਇਮੀਗ੍ਰੇਸ਼ਨ ਤੋਂ ਲੰਘਦੇ ਸਮੇਂ ਉਹਨਾਂ ਨੂੰ ਕੋਚਿੰਗ ਰਾਹੀਂ ਸਮਝਾਇਆ ਜਾਂਦਾ ਸੀ ਕਿ ਕਿਵੇਂ ਅਸਲੀਅਤ ਨੂੰ ਛੁਪਾਉਣਾ ਹੈ। ਕ੍ਰਾਈਮ ਬ੍ਰਾਂਚ ਨੇ ਹੁਣ ਤਿੰਨ ਮੁੱਖ ਏਜੰਟਾਂ ਨੂੰ ਗ੍ਰਿਫਤਾਰ ਕਰ ਲਿਆ ਹੈ। ਇਨ੍ਹਾਂ ਵਿੱਚ ਰੌਸ਼ਨ ਧੁੰਦਵਾਕਰ, ਰਾਜੂ ਬਾਈ ਤੇ ਰਜੇਸ਼ ਪੰਚਲ ਦੇ ਨਾਂ ਸਾਹਮਣੇ ਆਏ ਹਨ। ਇਨ੍ਹਾਂ ਦੀ ਪੁੱਛਗਿੱਛ ਦੌਰਾਨ ਕਈ ਹੋਰ ਚੌਂਕਾ ਦੇਣ ਵਾਲੇ ਖੁਲਾਸੇ ਹੋਣ ਦੀ ਉਮੀਦ ਹੈ। ਸਭ ਤੋਂ ਵੱਡੀ ਚਿੰਤਾ ਦੀ ਗੱਲ ਇਹ ਹੈ ਕਿ ਕੈਨੇਡਾ ਪਹੁੰਚ ਚੁੱਕੇ ਲੋਕਾਂ ਤੇ ਵੀ ਆਉਣ ਵਾਲੇ ਸਮੇਂ 'ਚ ਕਾਨੂੰਨੀ ਕਾਰਵਾਈ ਹੋ ਸਕਦੀ ਹੈ। ਇਹ ਸਿਰਫ ਇੱਕ ਗਰੋਹ ਦੀ ਗੱਲ ਨਹੀਂ, ਸਗੋਂ ਇਮੀਗ੍ਰੇਸ਼ਨ ਸਿਸਟਮ ਦੀ ਕਮਜ਼ੋਰੀ ਨੂੰ ਵੀ ਦਰਸਾਉਂਦੀ ਹੈ। ਜੇ ਤੁਸੀਂ ਵੀ ਕਦੇ ਕਿਸੇ ਨਕਲੀ ਦਸਤਾਵੇਜ਼ ਜਾਂ ਭਰੋਸੇਯੋਗ ਲੱਗਣ ਵਾਲੇ ਪਰ ਠੱਗ ਏਜੰਟ ਨਾਲ ਸਾਹਮਣਾ ਕੀਤਾ ਹੈ, ਤਾਂ ਸਾਵਧਾਨ ਰਹੋ। ਸਹੀ ਜਾਣਕਾਰੀ ਲਵੋ, ਕਾਨੂੰਨੀ ਰਸਤੇ ਚਲੋ ਤੇ ਆਪਣੇ ਭਵਿੱਖ ਨੂੰ ਖਤਰੇ 'ਚ ਨਾ ਪਾਓ। ਇਹ ਸੀ ਅੱਜ ਦੀ ਖਾਸ ਰਿਪੋਰਟ। ਹੋਰ ਅਜਿਹੀਆਂ ਜਾਣਕਾਰੀ ਭਰੀਆਂ ਵੀਡੀਓਜ਼ ਲਈ ਸਾਡੇ ਨਾਲ ਜੁੜੇ ਰਹੋ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ।